ਗਤ ਮਿਤ ਜਾਣੋ ਆਪੈ, ਆਪਣੇ ਸੰਗ ਭਵ ਰਾਪੈ। ਤੁਮ ਰਿਦ ਤੁਮ ਤੇ ਹੋਏ, ਨਾਨਕ ਨਾ ਜਾਣ ਸਕੋਇ। ਸਰਬ ਧਰਮੈ ਸ੍ਰੇਸ਼ਟ ਧਰਮ ਕਉ ਕਉ, ਸਗਲ ਕਿਰਿਆ ਮੈ ਉਤਮ ਕਿਰਿਆ, ਸਭ ਧਰਮ ਤੁਮ ਲਰਿਆ। ਸਗਲ ਤੁਮੈ ਤੁਮ ਪਲਕਾ ਨਾਮ ਜਪੋ ਦੇ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰਿ ਕੋ ਜਸ ਸਦਾ ਵਖਾਣ। ਸਗਲ ਸੰਤ ਉਤਮ ਥਾਨ, ਨਾਨਕ ਜੈ ਕਰੋ ਸਰਨਾਮ। ਸ਼ਲੋਕ। ਨਿਰਗੁਣਿਆਰ ਏਆਨਿਆ, ਸੋ ਸਦਾ ਸਮਾਲ ਜਿਨ ਕੀਆ, ਤਿਸ ਚੀਤ ਰਖ ਨਾਨਕ ਨਿਬਹੀ ਨਾਲ। ਸਪਦ ਮਈਆ ਕੇ ਗੁਣ ਚੇਤ ਪ੍ਰਾਨੀ, ਕਮਲ ਮੂਲ ਤੇ ਕਮਲ ਤੇ ਟਾਹਨੀ। ਜਿਨ ਤੂੰ ਸਾਸ ਸਵਾਸ ਸਿੰਗਾਰਿਆ, ਗਰਭ ਗਰਭ ਮੈਂ ਜਿਨ ਉਬਾਰਿਆ। ਬਾਲ ਪਿਆਰੇ ਦੂਧ, ਹਰ ਜੋਬਨ ਭਜਨ ਸੁਖ ਸੂਤ। ਮਿਰਤ ਪਿਆ ਪਰਸਾ ਕਸੈਨ, ਮੁਖ ਪਿਆਇਓ ਬੈਠ ਕੋ ਦੇਨ। ਏ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤੂੰ ਨਾਨਕ ਸੀਜੈ। ਜਹ ਪਰਸ ਸੁਖ ਵਸੈ, ਸੁਤ ਭਰਾਤ ਮੀਤ ਬਨਤਾ ਸੰਗ ਹਸੈ। ਜੈ।